ਮੇਰਾ ਨਾਮ Ajaypal singh brar ਹੈ ਜੀ। ਮੈਂ ਮਿਸਲ ਸਤਲੁਜ ਦਾ ਮੁੱਖ ਸੇਵਾਦਾਰ ਹਾਂ। ਅਸੀਂ ਅੱਜ ਤੋਂ ਸਾਲ ਪਹਿਲਾਂ ਇੱਕ ਮੁੱਖ ਟੀਚੇ ਤੇ ਮਨੋਰਥ ਪੱਤਰ ਛਾਪਿਆ ਸੀ, ਜਿਹਦੇ ਵਿੱਚ ਇੱਕ ਮੁੱਖ ਟੀਚਾ ਇਹ ਸੀ, ਜਿਹੜਾ ਕਿ ਆਪਾਂ ਇਹਦੇ ਉੱਤੇ ਸਭ ਤੋਂ ਮੇਨ ਸੀ, ਇਹ ਸੀਗਾ ਕਿ akalidal ਨੂੰ ਜਿਹੜਾ ਹੈਗਾ ਇਹਨੂੰ ਆਪਾਂ ਨਿੱਜੀ ਕਾਰਪੋਰੇਟ ਹੱਥਾਂ ਤੋਂ ਮੁਕਤ ਕਰਾਉਣਾ ਜਾਂ ਆਜ਼ਾਦ ਕਰਾਉਣਾ ਹੈ। ਇਹ ਕਹਿ ਲਓ ਕਿ ਗੁਰੂ ਮਹਾਰਾਜ ਨੇ ਕਲਾ ਵਰਤਾਈ ਆ ਕਿ 2 ਦਸੰਬਰ ਨੂੰ ਜਿਹੜੇ ਹੁਕਮਨਾਮੇ ਜਾਰੀ ਹੋਏ, ਉਹਦੇ ਹਿਸਾਬ ਨਾਲ ਕਿ ਵੀ ਜਿਹੜੇ ਉੱਥੇ ਜੱਕੜ ਪਾੜੀ ਬੈਠੇ ਸੀ ਉਹਨਾਂ ਨੂੰ ਹਟਾਉਣ ਦਾ ਮੌਕਾ ਆਇਆ, ਤੇ ਦੂਜਾ ਨਾਲ ਇਹ ਹੋਇਆ ਕਿ ਵੀ ਦੁਬਾਰਾ ਮੁੜ ਭਰਤੀ ਸ਼ੁਰੂ ਹੋਈ ਆ ਤਾਂ ਕਿ ਨਵੇਂ ਚਿਹਰੇ, ਨਵੇਂ ਫਰੈਸ਼ ਜਿਹੜੇ ਯੰਗਸਟਰਸ ਉਹਦੇ ਵਿੱਚ ਆ ਸਕਣ। ਤੇ ਆਪਾਂ ਅੱਜ ਮਿਸਲ ਸਤਲੁਜ ਵੱਲੋਂ ਇਹ ਇੱਥੇ ਜਿਹੜਾ ਇੱਕ ਕਹਿ ਲਓ ਕਿ ਭਰਤੀ ਸਹਿਯੋਗ ਜੱਥਾ ਕਹਿ ਲਓ ਜਾਂ ਭਰਤੀ ਦੇ ਵਿੱਚ ਆਪਾਂ ਪਾਰਟਿਸਿਪੇਟ ਕਰਾਂਗੇ, ਤੇ ਆਪਣੇ ਜਿਹੜੇ ਨੌਜਵਾਨ ਹੈਗੇ ਆ ਜਾਂ ਹੋਰ ਆਪਣੇ ਜਿਹੜੇ leader ਹੈਗੇ ਆ ਇੱਥੇ, ਉਹ ਅਗਾਂਹ ਤਾਂ ਕਿ ਉਹ ਅਕਾਲੀ ਪੋਲਿਟਿਕਸ ਦੇ ਵਿੱਚ ਇੱਕ ਸਕਰੀय ਰੋਲ ਨਿਭਾ ਸਕਣ।
ਹੁਣ ਜਿਹੜਾ ਮਿਸਲ ਸਤਲੁਜ ਆ, ਕਿਹਦੀ ਸਪੋਰਟ 'ਚ, ਕਿਹਦੇ ਹੱਕ 'ਚ ਆਇਆ?
ਹਾਂਜੀ, ਮਿਸਲ ਸਤਲੁਜ ਜਿਹੜੀ ਜੀ ਪੰਜ ਮੈਂਬਰੀ ਕਮੇਟੀ ਹੈਗੀ ਆ, ਜਿਹੜੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਨਾਲ ਭਰਤੀ ਕਰ ਰਹੀ ਆ, ਉਹਦੇ ਵਿੱਚ ਪੂਰਾ ਪਾਰਟਿਸਿਪੇਟ ਕਰੂਗੀ, ਤੇ ਜਿਹੜੇ ਆਪਣੇ ਨੌਜਵਾਨ ਜਾਂ ਜਿਹੜੇ ਵੀ ਆਪਣੇ leader ਸਾਹਿਬਾਨ ਉਹਦੇ ਵਿੱਚ ਪਾਰਟਿਸਿਪੇਟ ਕਰਨਗੇ, ਉਹ ਅੱਗੇ ਅਕਾਲੀ ਪੋਲਿਟਿਕਸ ਦੇ ਵਿੱਚ ਐਕਟਿਵ ਰੋਲ ਵੀ ਨਿਭਾਉਣਗੇ।
ਅਕਾਲੀ ਦੋ ਤਰ੍ਹਾਂ ਦੇ, ਜਿਵੇਂ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਅਕਾਲੀ, ਉਹਨਾਂ ਪਾਰਟੀ ਦਾ ਸਮਰਥਨ ਕਰੋਗੇ ਜਾਂ ਕਿੰਨਾ ਕਰੋਗੇ?
ਨਹੀਂ ਜੀ, ਸੁਖਬੀਰ ਸਿੰਘ ਬਾਦਲ ਵਾਲਾ ਤਾਂ ਇਹਦੇ 'ਚ ਹੁਣ ਰੋਲ ਹੀ ਨਹੀਂ ਰਹਿ ਗਿਆ। ਹੁਣ ਇਹ ਅਕਾਲ ਤਖਤ ਸਾਹਿਬ ਦੇ ਥਾਪੜੇ ਨਾਲ ਇੱਕ ਨਵੀਂ ਭਰਤੀ ਸ਼ੁਰੂ ਹੋਈ ਆ। ਉਹ ਭਰਤੀ ਜਿਹੜੀ ਸ਼ੁਰੂ ਹੋਈ, ਉਹ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ। ਉਹ ਪੰਜ ਮੈਂਬਰੀ ਕਮੇਟੀ ਦੇ ਦਿਸ਼ਾ ਜਿਹੜੀ ਉਹ ਜਿਹੜੀ ਭਰਤੀ ਕਰ ਰਹੀ ਆ ਅਕਾਲ ਤਖਤ ਸਾਹਿਬ ਦੇ ਦਿਸ਼ਾ ਆਦੇਸ਼ ਅਨੁਸਾਰ, ਉਹਦੇ ਵਿੱਚ ਆਪਾਂ ਪਾਰਟਿਸਿਪੇਟ
ਨੌਜਵਾਨ ਕਿੰਨੇ ਜੁੜ ਰਹੇ ਤੁਹਾਡੇ ਨਾਲ?
ਮਿਸਲ ਸਤਲੁਜ ਨਾਲ ਬਹੁਤ ਵੱਡੇ ਪੱਧਰ ਤੇ ਲੋਕ ਜੁੜੇ ਹੋਏ ਹੈਗੇ ਆ। ਇਸ ਟਾਈਮ ਤਕਰੀਬਨ ਆਪਾਂ 8200 ਮੈਂਬਰ ਅਕ੍ਰੋਸ punjab ਆ ਜਿਹੜੇ ਐਕਟਿਵ ਮੈਂਬਰ ਹੈਗੇ। ਉਹਨਾਂ ਨਾਲ ਅੱਗੇ ਜਿਹੜੇ ਜੁੜੇ ਹੋਣੇ ਉਹ ਅੱਡ ਗੱਲ ਹੈਗੀ ਹੈ। ਜਿਵੇਂ ਹੁਣ ਅੱਜ ਹੀ ਗੱਲ ਕਰ ਰਹੇ ਸੀਗੇ ਕਿ ਆਪਣੇ ਫਰੀਦਕੋਟ ਦੇ ਇੱਕ ਮੈਂਬਰ ਹੈਗੇ, ਉਹਨਾਂ ਨਾਲ ਅਗਾਂਹ 587 ਕੇ ਕਿੰਨੇ ਉਹਨਾਂ ਦੇ ਰਜਿਸਟਰਡ ਮੈਂਬਰਸ। ਸੋ ਐ ਬਹੁਤ ਵੱਡੀ ਆਪਣੀ ਜਥੇਬੰਦੀ ਹੈਗੀ।
ਕਿਸ ਤਰ੍ਹਾਂ ਪਿੰਡ ਪਿੰਡ, ਸ਼ਹਿਰ ਸ਼ਹਿਰ ਜਿਹੜੇ ਇਸ ਤਰ੍ਹਾਂ ਦੇ ਨੌਜਵਾਨ ਨਾਲ ਜੁੜੇ ਜਾਊਗਾ ਨਾਲ?
ਦੇਖੋ, ਆਪਾਂ ਆਏ ਆ ਕਿ ਆਪਾਂ ਇੱਕ ਐਕਟਿਵ ਮਾਰਕੀਟਿੰਗ ਪਲਾਨ ਬਣਾਈ ਹੈ ਇਹਦੀ, ਕਿਉਂਕਿ ਹਰ ਚੀਜ਼ ਨੂੰ ਦੇਖੋ ਲੋਕਾਂ ਤੱਕ ਪਹੁੰਚਾਉਣਾ ਹੁੰਦਾ ਹੈ ਨਾ, ਤੇ ਉਹ ਦੂਜਿਆਂ ਨਾਲੋਂ ਇਸ ਪੱਖੋਂ ਫਰਕ ਹੋਊਗਾ ਕਿ ਵੀ ਦੂਜੀ ਜਗ੍ਹਾ ਜਿਵੇਂ ਉਹ ਵੱਡਾ ਇਕੱਠ ਕਰ ਲੈਂਦੇ ਆ, ਐਂ ਕਰਦੇ, ਆਪਾਂ ਲੋਕਾਂ ਦੇ ਡੋਰ ਸਟੈਪਸ ਤੇ ਪਹੁੰਚਣਾ, ਆਪਾਂ ਉਹਨਾਂ ਦੇ ਅਖੀਰ ਤੱਕ ਪਹੁੰਚਾਂਗੇ। ਉਹਦੇ ਵਿੱਚ ਇਹ ਆ ਕਿ ਵੀ ਆਪਣੀ ਟੀਮ ਵੀ ਜਾਊਗੀ ਥਾਂ ਥਾਂ ਤੇ, ਆਪਾਂ ਉਹਨਾਂ ਦੇ ਮੁਹੱਲਿਆਂ ਦੇ ਵਿੱਚ, ਉਹਨਾਂ ਦੇ ਪਿੰਡਾਂ ਦੇ ਵਿੱਚ, ਉਹਨਾਂ ਦੇ ਕਸਬਿਆਂ ਦੇ ਵਿੱਚ ਆਪਣਾ ਇੱਕ ਸਟਾਲਸ ਵੀ ਲਾਵਾਂਗੇ, ਉਹਨਾਂ ਦੇ ਡੋਰ ਨੌਕਿੰਗ ਵੀ ਕਰਾਂਗੇ, ਕਿਉਂਕਿ ਇੰਨੀ ਕੁ ਆਪਣੇ ਕੋਲੇ ਫੋਰਸ ਹੈ ਜੀ।
ਜਿਹੜਾ ਨੌਜਵਾਨ ਨੂੰ ਭਰਤੀ ਕਰੋਗੇ, ਕੋਈ ਸ਼ਰਤਾਂ ਵੀ ਹੋਣਗੀਆਂ ਉਹਨਾਂ ਦੀਆਂ?
ਦੇਖੋ ਜੀ, ਜਿਹੜੀ ਤਾਂ akalidal ਦੀ ਭਰਤੀ ਆ, ਉਹ ਇੱਕ ਪਾਰਟਿਕੂਲਰ ਉਹਨਾਂ ਦੀ ਇੱਕ ਪਰਚੀ ਹੈਗੀ ਆ, ਉਹ ਭਰੀ ਹੋਣੀ ਚਾਹੀਦੀ ਆ। ਉਹਦੀ ਉਹਨਾਂ ਨੇ ਕੁਝ ਤਰੀਕੇ ਨਿਯਮ ਰੱਖੇ ਹੈਗੇ ਆ, ਜਿਹਦੇ ਵਿੱਚ ਇੱਕ ਆ ਕਿ ਉਸਦਾ ਨਾਂ ਹੋਣਾ ਚਾਹੀਦਾ, ਉਹਦਾ ਵੋਟਰ ਨੰਬਰ ਜਾਂ ਆਧਾਰ ਕਾਰਡ ਹੋਣਾ ਚਾਹੀਦਾ ਤੇ ਉਹਦਾ ਟੈਲੀਫੋਨ ਨੰਬਰ ਹੋਣਾ ਚਾਹੀਦਾ।
ਤਾਂ ਜਿਹੜੀ ਉਹ ਨਿਯਮ ਹੈਗੇ ਆ, ਜੋ ਪੰਜ ਮੈਂਬਰੀ ਕਮੇਟੀ ਦੇ ਨਿਯਮ ਹੋਣਗੇ, ਉਹ ਸਾਰਿਆਂ ਦੇ ਪਾਲਣ ਹੋਊਗਾ।
ਮੇਰਾ ਨਾਮ ਜਗਤਾਰ ਸਿੰਘ ਗਿੱਲ। ਅੱਜ ਬੜਾ ਮਾਣ ਮਹਿਸੂਸ ਕਰਦਾ ਮਿਸਲ ਸਤਲੁਜ ਨਾਲ ਜੁੜੇ ਹਾਂ ਔਰ ਸਰਦਾਰ ਸਪੈਸ਼ਲੀ ਸਾਡੇ ਫਾਊਂਡਰ ਮੈਂਬਰ ਜਿਹੜੇ ਮਿਸਲ ਸਤਲੁਜ ਦੇ ਸਰਦਾਰ ਅਜੇਪਾਲ ਬਰਾੜ ਜੀ, ਉਹਨਾਂ ਨਾਲ ਅੱਜ ਫਸਟ ਮੁਲਾਕਾਤ ਹੋਈ, ਅੱਜ ਜੁਆਇਨਿੰਗ ਕੀਤੀ ਹੈ ਮਿਸਲ ਸਤਲੁਜ ਦੀ, ਤਾਂ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੀ ਪੰਜ ਮੈਂਬਰੀ ਕਮੇਟੀ ਵੱਲੋਂ ਦਿਸ਼ਾ ਨਿਰਦੇਸ਼, ਅਕਾਲ ਤਖਤ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ ਪੰਜ ਮੈਂਬਰੀ ਕਮੇਟੀ ਨੂੰ, ਉਹਦੇ ਤਹਿਤ ਅਸੀਂ ਮੈਂਬਰਸ਼ਿਪ ਡਰਾਈਵ ਸ਼ੁਰੂ ਕਰ ਰਹੇ ਹਾਂ ਔਰ ਇਹ ਪੂਰੇ ਅੰਮ੍ਰਿਤਸਰ, ਗੁਰਦਾਸਪੁਰ ਔਰ ਤਰਨਤਾਰਨ, ਮਾਝਾ ਏਰੀਆ ਪੂਰਾ ਕਵਰ ਕਰਾਂਗੇ ਅਸੀਂ। ਇਹਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਮੈਨੂੰ ਔਰ ਮੈਂ ਤਨਦੇਹੀ ਦੇ ਨਾਲ ਇਹ ਜ਼ਿੰਮੇਵਾਰੀ ਨਿਭਾਉਣ ਦੀ ਕੋਸ਼ਿਸ਼ ਕਰਾਂਗਾ ਔਰ ਪਿੰਡ ਪਿੰਡ, ਸ਼ਹਿਰ ਸ਼ਹਿਰ ਜਾ ਕੇ ਨੌਜਵਾਨ ਪੀੜ੍ਹੀ ਨੂੰ ਜਿਹੜੀ akalidal ਦੇ ਵਿੱਚ ਕੁਰੀਤੀਆਂ ਆ ਚੁੱਕੀਆਂ ਸੀ, ਉਹਨਾਂ ਕੁਰੀਤੀਆਂ ਨੂੰ ਦੂਰ ਕਰਕੇ ਔਰ ਇਹ ਸੁਰਜੀਤ akalidal, ਜਿਹੜਾ ਨਵਾਂ akalidal, ਫਰੈਸ਼ ਔਰ ਯੰਗ ਚਿਹਰੇ ਜਿਹੜੇ ਅਸੀਂ ਅੱਗੇ ਲੈ ਕੇ ਆਉਣੇ ਆ, ਤਾਂ ਕਿ ਜਿਹੜੀ punjab ਦੀ ਰਾਜਨੀਤੀ ਆ, ਹੱਕ ਹਕੂਕਾਂ ਦੀ ਰਾਜਨੀਤੀ akalidal ਕਰਦਾ ਸੀ, ਉਹ ਰਾਜਨੀਤੀ ਅਸੀਂ ਕਰ ਸਕੀਏ।
ਜਗਤਾਰ ਜੀ, ਉਹ ਮੁੰਡੇ ਜਿਹੜੇ ਜਿਹੜੇ ਨੌਜਵਾਨ ਨੇ punjab ਦੇ, ਉਹਨਾਂ ਨੂੰ ਲਿਆ ਜਾਊਗਾ ਕਿ ਜਾਂ ਇਹਨਾਂ ਦੇ ਕੋਈ ਕਰੈਕਟਰ ਦੇਖੇ ਜਾਣਗੇ, ਕਿਸੇ ਦਾ ਕੋਈ ਪਹਿਲਾਂ ਪਰਚਾ ਰਜਿਸਟਰ ਨਾ ਹੋਵੇ ਜਾਂ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਵੇ ਇਹਨਾਂ ਦਾ?
ਨਹੀਂ, ਦੇਖੋ, ਅਕਾਲੀ ਜਿਹੜਾ ਹੁੰਦਾ ਨਾ, ਉਹ ਅਕਾਲੀ ਦਿਲੋਂ ਅਕਾਲੀ ਹੁੰਦਾ ਹੈ। ਜਿਹੜੇ punjab ਦੇ ਹੱਕ ਹਕੂਕ ਦੀ ਗੱਲ ਕਰੇਗਾ, punjab ਦੇ ਹੱਕਾਂ ਲਈ ਲੜਨ ਲਈ, ਨੌਜਵਾਨਾਂ ਦੇ ਲੜਨ ਵਾਸਤੇ, ਅਸੀਂ ਉਹਨੂੰ ਅਕਾਲੀ ਮੰਨਦੇ ਹਾਂ। ਠੀਕ ਹੈ ਜੀ, ਕਿਉਂਕਿ ਜਿਹੜਾ akalidal ਹੈ, ਅਕਾਲ ਤਖਤ ਸਾਹਿਬ ਤੋਂ ਸਮਰਪਿਤ ਹੈ। ਅਸੀਂ ਆਮ ਪਾਰਟੀਆਂ ਵਰਗੇ ਨਹੀਂ ਹਾਂ। ਸਾਡਾ ਜਿਹੜਾ ਇਸ਼ਟ ਆ, ਉਹ ਅਕਾਲ ਤਖਤ ਸਾਹਿਬ ਹੈ, ਅਸੀਂ ਉਹਨਾਂ ਨੂੰ ਮੰਨਦੇ ਹਾਂ ਔਰ ਉਹਦੇ ਤਹਿਤ ਹੀ ਨੌਜਵਾਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਿੱਖੀ ਰਹਿਤ ਮਰਿਆਦਾ ਦੇ ਤਹਿਤ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਕੋਸ਼ਿਸ਼ ਕਰਨਾ ਵੱਧ ਤੋਂ ਵੱਧ ਅਸੀਂ ਸਿੱਖੀਜ਼ਮ ਨਾਲ ਵੀ ਜੋੜੀਏ ਅਤੇ ਅਕਾਲ ਤਖਤ ਸਾਹਿਬ ਨਾਲ ਜੋੜ ਕੇ akalidal ਦਾ ਜਿਹੜਾ ਉਹਨਾਂ ਨੂੰ akalidal ਦੇ ਵਿੱਚ ਲੈ ਕੇ ਆਈਏ।
ਤੁਸੀਂ ਨੌਜਵਾਨ ਜੀ ਹੋ, ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵੇਖੋ, ਮੈਂ ਇੰਨੇ ਜੋਗਾ ਨਹੀਂ ਆ ਕਿ ਮੈਂ ਸੁਨੇਹਾ ਦੇ ਸਕਾਂ ਕਿਸੇ ਨੌਜਵਾਨ ਨੂੰ, ਬਟ ਫਿਰ ਵੀ ਇੱਕ ਅਕਾਲ ਪੁਰਖ ਵੱਲੋਂ ਜੇ ਸਾਡੀ ਡਿਊਟੀ ਲੱਗੀ ਆ ਕਿ akalidal ਦੀ ਜਿਹੜੀ ਮੈਂਬਰਸ਼ਿਪ ਡਰਾਈਵ ਅਕਾਲ ਤਖਤ ਸਾਹਿਬ ਵੱਲੋਂ ਹੋ ਰਹੀ ਆ, ਅਸੀਂ ਉਹਦੇ ਵਿੱਚ ਤਨਦੇਹੀ ਨਾਲ ਜੁੜੀਏ ਅਤੇ ਨੌਜਵਾਨਾਂ ਨੂੰ ਇਹੋ ਹੀ ਸੁਨੇਹਾ ਕਿ ਤੁਸੀਂ ਵੱਧ ਤੋਂ ਵੱਧ ਜੁੜੋ ਨਾਲ, ਤਾਂ ਕਿ punjab ਦੇ ਹੱਕ ਹਕੂਕਾਂ ਦੀ ਔਰ ਸਾਫ਼ ਸੁਥਰੀ ਰਾਜਨੀਤੀ ਵਾਸਤੇ ਅਸੀਂ ਅੱਗੇ ਨੌਜਵਾਨਾਂ ਨੂੰ ਲੈ ਕੇ ਆਈਏ।
ਅੱਜ ਜਿਹੜੀ ਮੀਟਿੰਗ ਹੈਗੀ ਆ, ਉਹ ਅਸੀਂ ਆਏ ਸੀਗੇ ਸਪੈਸ਼ਲ ਆਪਣੇ ਦਫ਼ਤਰ ਦੇ ਵਿੱਚ ਭਾਈ ਜਗਤਾਰ ਸਿੰਘ ਹੋਣਾਂ ਦੇ ਨੂੰ ਮਿਲਣ ਵਾਸਤੇ। ਇਹ ਸਾਡੀ ਜਥੇਬੰਦੀ 'ਚ ਅੱਜ ਇਹਨਾਂ ਨੇ ਜੁਆਇਨ ਕੀਤਾ ਆ। ਇਹਨੂੰ ਕਨਵੀਨ ਕੀਤਾ ਆ ਭਾਜੀ Ajaypal singh brar ਨੇ। ਅਤੇ ਅਸੀਂ ਇਹ ਜਿਹੜੀ ਹੁਣ ਭਰਤੀ ਮੁਹਿੰਮ ਸ਼ੁਰੂ ਹੋ ਰਹੀ ਆ, ਅਸੀਂ ਸਾਰੇ ਅਕਾਲ ਤਖਤ ਨੂੰ ਸਮਰਪਿਤ ਆ। ਸਾਡੀ ਜਥੇਬੰਦੀ ਪੂਰਨ ਤੌਰ 'ਤੇ ਸਮਰਪਿਤ ਆ, ਖਾਸ ਕਰਕੇ ਰਾਜਨੀਤਿਕ ਤੌਰ 'ਤੇ। ਅਤੇ ਅਸੀਂ ਉਸ ਭਰਤੀ ਦਾ ਇੱਕ ਹਿੱਸਾ ਬਣ ਰਹੇ ਹਾਂ ਅਤੇ ਅਸੀਂ ਹੋਰ ਨੌਜਵਾਨਾਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ ਪ੍ਰੇਰਿਤ ਕਰਕੇ ਇਸ ਭਰਤੀ ਦਾ ਹਿੱਸਾ ਬਣਾ ਰਹੇ ਹਾਂ, ਇਸ ਮੁਹਿੰਮ ਦਾ ਇੱਕ ਹਿੱਸਾ ਬਣਾ ਰਹੇ ਹੈਗੇ ਹਾਂ।
ਬੀਬੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਵੀ ਪੋਲੀਟੀਕਲ ਪਾਰਟੀ ਆਉਂਦੀ ਆ ਜਾਂ ਕੋਈ ਪੋਲੀਟੀਕਲ ਏਜੰਡਾ ਹੁੰਦਾ ਆ, ਅਤੇ ਉਹਦੇ ਵਿੱਚ ਬੀਬੀਆਂ ਦੀ ਵੀ ਓਨੀ ਹੀ ਗਿਣਤੀ ਹੁੰਦੀ ਆ ਨਾ, ਥੋੜ੍ਹੀ 49 51 ਦਾ ਹੁੰਦਾ ਆ, ਅਤੇ ਬੀਬੀਆਂ ਵੀ ਬਹੁਤ ਵੱਡਾ ਰੋਲ ਇਹਦੇ 'ਚ ਪਲੇਅ ਕਰ ਸਕਦੀਆਂ ਨੇ। ਬੀਬੀਆਂ ਤੋਂ ਬਗੈਰ ਤਾਂ ਕੁਛ ਵੀ ਪੋਸੀਬਲ ਨਹੀਂ ਹੈਗਾ। ਸੋ ਅਸੀਂ ਚਾਹੁੰਦੇ ਹਾਂ ਕਿ ਬੀਬੀਆਂ ਵੀ ਵੱਧ ਤੋਂ ਵੱਧ ਇਸ ਮੁਹਿੰਮ ਦਾ ਹਿੱਸਾ ਬਣਨ, ਸਾਡੀ ਮਿਸਲ ਸਤਲੁਜ ਦੇ ਨਾਲ ਵੀ ਜੁੜਨ। ਮਿਸਲ ਸਤਲੁਜ ਜਿਹੜੀ ਆ ਉਹ ਇੱਕ ਸਮਾਜਿਕ ਅਤੇ ਧਾਰਮਿਕ ਜਥੇਬੰਦੀ ਵੀ ਦੇ ਤੌਰ 'ਤੇ ਵੀ ਕੰਮ ਕਰਦੀ ਆ। ਅਸੀਂ ਸਮਾਜਿਕ ਪੜਾਅ ਲਾਉਂਦੇ ਹਾਂ, ਧਾਰਮਿਕ ਪੜਾਅ ਲਾਉਂਦੇ ਹਾਂ ਅਤੇ ਸਮਾਜਿਕ ਹੋਰ ਵੀ ਕੰਮ ਕਰਦੇ ਹਾਂ, ਹੈ ਨਾ, ਜੋ ਵੀ punjab.
ਤੁਸੀਂ ਮੰਨਦੇ ਹੋ ਵੀ ਬੀਬੀਆਂ ਜਿਹੜੀਆਂ ਵਾ ਬੰਦਿਆਂ ਦੇ ਬਰਾਬਰ ਜੁਟ ਨੇ?
ਬਿਲਕੁਲ ਜੀ, ਬੀਬੀਆਂ ਬਹੁਤ ਵਧੀਆ ਐਕਟਿਵ ਰੋਲ ਪਲੇਅ ਕਰ ਸਕਦੀਆਂ ਨੇ ਅਤੇ ਕਰਦੀਆਂ ਵੀ ਨੇ, ਬੀਬੀਆਂ ਵੀ ਕਰਦੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਪਰ ਕਿਸ ਤਰ੍ਹਾਂ ਦੀ ਬਜਟ ਪਾਸ ਹੋਇਆ ਸੀ ਹੁਣ ਇਹ ਜਿਹੜਾ ਸ਼੍ਰੋਮਣੀ ਕਮੇਟੀ ਦਾ, ਉੱਥੇ ਬੀਬੀ ਕਿਰਨਜੀਤ ਨੂੰ ਕਹਿੰਦੇ ਬੋਲਣ ਦਾ ਮੌਕਾ ਦਿੱਤਾ ਗਿਆ, ਉਹਨਾਂ ਕੋਲ ਮਾਈਕ ਖੋਹ ਲਿਆ ਗਿਆ ਉਹਨਾਂ ਕੋਲ।
ਦੇਖੋ ਜੀ, ਉਹ ਤਾਂ ਉਹਨਾਂ ਦੀ ਇੱਕ ਵੱਖਰੀ ਪੋਲੀਟਿਕਸ ਆ, ਉਹੀ ਤਾਂ ਡੋਮੀਨੇਟ ਕਰਦੇ ਪਏ ਸੀਗੇ ਉਸ ਵੇਲੇ, ਇਸੇ ਕਰਕੇ ਤਾਂ ਰਿਵੋਲਟ ਹੋਇਆ, ਇਸੇ ਕਰਕੇ ਤਾਂ ਬੀਬੀਆਂ ਅਸੀਂ ਇੱਕ ਨਵੀਂ ਜਥੇਬੰਦੀ ਨੂੰ ਜਿਹੜੀ ਹੁਣ।